ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕਲੇਰ ਦੇ ਵਿੱਚ। ਕਲੇਰ ਪਿੰਡ ਤੋਂ ਜਿਹੜੀ ਪੱਕੇ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਵਾਟਰ ਵਰਕਸ ਦੀ ਟੈਂਕੀ ਦਿਖਾ ਦੇ ਦੀਪ ਸਿੰਘ। ਆਹ ਟੈਂਕੀ ਦੇ ਕੋਲੇ ਬਿਲਕੁਲ ਬਾਈ ਹੁਣਾਂ ਦਾ ਘਰ ਆ, ਘਰੇਲੂ ਪਰਿਵਾਰ ਆ। ਦੋ ਗਾਵਾਂ ਵਿਕਾਊ ਆ ਬਾਈ ਹੁਣਾਂ ਦੇ ਕੋਲੇ, ਦੋਵਾਂ ਦੀ ਡਿਟੇਲ ਜਾਣ ਦਿੰਦਾ ਤੁਹਾਨੂੰ, ਕਿਹੜੀ ਕਿਹੜੇ ਜਾਨਵਰ ਦੇ ਥੱਲੇ ਕੀ ਦੁੱਧ ਦਾ ਰਿਕਾਰਡ ਆ, ਕੀ ਗੱਲਬਾਤ। ਇੱਕ ਜਰਸੀ ਆ ਪੰਜਾਬ ਵਾਲੀ, ਬਹੁਤ ਸੋਹਣੀ ਗਾਂ। ਆਜੋ ਕਰਦੇ ਗੱਲਬਾਤ ਬਾਈ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ ਜੀ ਸਾਰੇ?
ਵਧੀਆ ਵਧੀਆ ਵੀਰੇ। ਹਾਂਜੀ ਹਾਂਜੀ।
ਚਲੋ ਸ਼ੁਕਰ ਆ। ਅੱਛਾ, ਨਾਮ ਦੱਸ ਦਈਏ ਕਿਹਨਾਂ ਦੇ ਵੀਰੇ ਆਪਣਾ?
ਨਾਮ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ।
ਹਾਂਜੀ।
ਹਰਪ੍ਰੀਤ ਭਾਈ, ਕਈ ਵਾਰੀ ਨਾ ਫੋਨ ਫਾਨ ਨਹੀਂ ਲੱਗਦਾ ਹੁੰਦਾ, ਕੀ ਪੁੱਛ ਕੇ ਆ ਜੀ ਅਗਲਾ?
ਬਾ ਵਾਟਰ ਬੱਸ ਕੋਲੇ ਉਹਨੂੰ ਕਿ ਕਾਲੇ ਦੋਧੀ ਘਰੇ ਜਾਣਾ ਬਾਈ।
ਕਾਲੇ ਦੋਧੀ ਘਰੇ, ਠੀਕ ਹੈ ਬਾਈ।
ਹਾਂਜੀ।
ਅੱਛਾ ਹਰਪ੍ਰੀਤ ਭਾਈ, ਜਿਹੜੀ ਇਹ ਜਰਸੀ ਗਾਂ, ਇਹ ਕਿੰਨਵਾਂ ਸੂਆ ਸੂੰਦੀ ਆ ਆਪਣੀ?
ਇਹ ਦੂਜਾ ਸੂਆ ਸੂੰਦੀ ਵੀਰੇ।
ਤੀਜਾ ਸੂਆ?
ਦੂਜਾ ਦੂਜਾ।
ਦੂਜਾ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਹਜੇ ਵੀਰੇ?
ਇਹ 5-4 ਦਿਨ ਲੈ ਜੂਗਾ ਜੀ।
5-4 ਦਿਨ ਲੈ ਜੂਗੀ।
ਹਾਂਜੀ।
ਦੁੱਧ ਕਿੰਨਾ ਕੁ ਦਿੱਤਾ ਇਹਨੇ ਪਹਿਲੇ ਸੂਏ ਦਾ?
ਪਹਿਲੇ ਸੂਏ 16 ਲੀਟਰ ਸੀ ਵੀਰੇ।
16 ਲੀਟਰ ਪਹਿਲੇ ਸੂਏ ਦੁੱਧ ਦਿੱਤਾ ਹੋਇਆ ਹੈ।
ਹਾਂਜੀ ਹਾਂਜੀ।
ਫਰਤੀਲੀ ਫਰਤੂਲੀ ਚੰਗੀ ਆ ਹਨਾ?
ਹਾਂਜੀ ਹਾਂਜੀ।
ਹਾਂ, ਦੇਖਣ ਨੂੰ ਲੱਗਦੀ ਆ।
ਹਾਂਜੀ।
ਤੇ ਹਜੇ ਦਿਨ ਤਾਂ ਲੈ ਜੂਗੀ ਹਨਾ?
ਲੈ ਜੂ ਵੀਰੇ ਦਿਨ ਤਾਂ ਇਹ।
ਬਣ ਤਾਂ ਬਹੁਤ ਚੰਗੀ ਜਾਂਦੀ ਫਿਰ।
ਹਾਂ ਨਹੀਂ ਵਧੀਆ ਬਣੂਗੀ।
ਅੱਛਾ, ਇਹ ਐਤਕੀ ਤਾਂ ਫਿਰ ਦੇ ਦੂਗੀ ਦੁੱਧ ਕਿਲੋ 2 ਕਿਲੋ ਵੱਧ ਯਾਰ ਹਨਾ?
ਹਾਂ ਹਾਂ ਦੇਣਾ ਚਾਹੀਦਾ ਵੀਰੇ।
ਅੱਛਾ, ਕੀ ਰੇਟ ਰਹੂਗਾ ਵੀਰੇ ਇਹਦਾ?
ਇਹਦਾ 60,000 ਰੁਪਇਆ ਕੀਤਾ ਵੀ।
ਮਾਂ ਠੀਕ ਹੈ, ਮਾਣ ਤਾਣ ਖੁੱਲ੍ਹਾ ਡੁੱਲਾ ਕਰਨਾ ਹੈ।
ਹਾਂ ਕਰਦਾ ਹੀ ਕਰਦਾ ਕਰਦਾ ਹੀ ਮਾਨਤਾਨ।
ਗਾਂ ਤੇਰੀ 50-55 ਕਰਦੀ ਆ, ਕਰ ਦੇਗਾ ਨਾ?
ਕੋਈ ਨਹੀਂ ਕੋਈ ਮਾਨਤਾਨ ਕਰ ਦਾਂਗੇ। ਹਾਂਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ। ਤੋਰੀ ਵੀਰੇ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਸੌਦਾ ਤੁਹਾਡਾ ਤੈਅ ਹੋ ਜਾਊਗਾ ਜਦੋਂ ਤੁਸੀਂ ਕੋਲੇ ਆ ਗਏ ਵੀਰ ਦੇ। ਜਰਸੀ ਦੇ ਦਵਾਨੇ ਆ ਜਿਹੜੇ ਭਰਾ ਨਾਲ ਗੱਲਬਾਤ ਕਰ ਲਿਆ ਜੇ ਬਾਈ। ਹਾਂ, ਆਹ ਵੇਖ ਲਓ ਮਿੱਤਰੋ, ਇਹ ਮੰਨ ਲਾ ਕੰਗਰੋੜ ਚੱਕਦੀ ਆ ਥੋੜੀ ਜਿਹੀ, ਗੱਲ ਨੋਟ ਰੱਖਿਆ ਜੇ। ਮੰਨ ਲਾ ਪਲੇਨ ਨਹੀਂ ਗੀ ਟੂਈ ਜਾਂਦੀ, ਬਾਕੀ ਵੈੜ ਫੁਰਤੀ ਦੇ ਵਿੱਚ ਤੋਰ ਤਾਰ ਦੀ ਬਹੁਤ ਮਜ਼ਬੂਤ ਆ। ਆ ਜਾ ਵੀਰੇ, ਕਿਉਂਕਿ ਗਾਂ ਜਿਹੜੀ ਪੈਰਾਂ ਤੋਂ ਮਜ਼ਬੂਤ ਆ ਨਾ ਬਾਈ, ਉਹ ਦੁੱਧ ਹੀ ਦਿੰਦੀ ਆ ਤਕਰੀਬਨ, ਕਿਉਂਕਿ ਉਹਨੂੰ ਖੁਰਾਕ ਦਾ ਦੁੱਧ ਦੇਣਾ ਪੈਂਦਾ। ਜਿਹੜੀ ਪੈਰਾਂ ਤੋਂ ਥੋੜੀ ਜਿਹੀ ਗਾਂ ਕਮਜ਼ੋਰ ਹੋ ਜੇ, ਉਹ ਗਾਂ ਤੋਂ ਦੁੱਧ ਲੈਣਾ ਥੋੜਾ ਜਿਹਾ ਆਪਾਂ ਨੂੰ ਨਰਮ ਲੱਗਦਾ। ਦੇ ਉਹ ਵੀ ਦਿੰਦੀਆਂ, ਪਰ ਉਹ ਕੱਚੇ ਕੁੱਚੇ ਤੇ ਬੰਨ ਕੇ ਦਿੰਦੀਆਂ। ਪੈਰ ਵੇਖ ਲਓ ਮਿੱਤਰੋ ਕਰਮ ਵਾਲੀ ਦੇ ਪੂਰੇ ਐਨ ਘੋੜੀ ਵਰਗੀ ਆ, ਚਾਰੇ ਥਣਾਂ ਥੁਣਾਂ ਦੀ ਓਕੇ ਆ ਜਮਾਂ। ਲੇਵਾ ਹਜੇ ਹੋਰ ਬਣਾ ਜਾਣਾ ਇਹਨੇ। ਹਾਂ ਠੀਕ ਆ ਵੀਰੇ, ਓਕੇ। ਅੱਛਾ ਵੱਡੇ ਬਈ, ਆਹ ਜਿਹੜੀ ਵੈੜ ਬਾਈ,
ਇਹ ਵੀਰੇ ਚੌਥਾ ਸੂਆ ਸੂਈ ਆ ਹੁਣ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਇਹਨੂੰ ਅੱਜ 10ਵਾਂ ਦਿਨ ਆ।
10ਵਾਂ ਦਿਨ ਅੱਜ ਸੂਈ ਨੂੰ।
ਹਾਂਜੀ।
ਠੀਕ ਹੈ, ਮੈਂ ਅਗਰ ਇਹਦੇ ਵੱਛੀ ਆ, ਵੱਛੀ ਆਪਾਂ ਦੇਣੀ ਨਹੀਂ ਹਨਾ?
ਹਾਂ ਵੱਛੀ ਰੱਖਣੀ ਆ।
ਹਾਂ ਬਈ, ਵੱਛੀ ਦਾ ਸਪੈਸ਼ਲ ਬਾਈ ਉਹਨਾਂ ਨੇ ਟੀਕਾ ਭਰਵਾਇਆ ਸੀਗਾ ਮਹਿੰਗਾ, ਉਹ ਵੱਛੀ ਨਹੀਂ ਦੇਣੀ। ਪਹਿਲਾਂ ਦੱਸ ਦੇਣਾ, ਵੱਛੀ ਤਾਂ ਦਿਖਾਤੀ ਵੀ ਤੁਸੀਂ ਕਿਤੇ ਤੋਕੜ ਨਾ ਮੰਨ ਲਿਆ ਜੇ ਇਹਨੂੰ, ਤਾਂ ਦਿਖਾਉਣੀ ਪਈ ਹੈ, ਨਹੀਂ ਤਾਂ ਵੱਛੀ ਤਾਂ ਵੈਸੇ ਹੀ ਪਾਸੇ ਕਰਨ ਦਾ ਇਰਾਦਾ ਹੀ, ਪਰ ਫਿਰ ਵੀ ਤੁਹਾਨੂੰ ਵਿਖਾਤੀ ਆ ਬਈ ਮਿੱਤਰੋ। ਅੱਛਾ, ਦੁੱਧ ਹੁਣ ਇਹਦੇ ਥੱਲੇ ਕਿੰਨਾ ਵੀਰੇ ਇਸ ਟਾਈਮ?
ਇਸ ਟਾਈਮ ਵੀਰੇ 13-14 ਕਿਲੋ ਦੁੱਧ ਤਿਆਰ ਆ।
13-14 ਕਿਲੋ ਦੁੱਧ ਤਿਆਰ ਆ ਇਸ ਟਾਈਮ।
ਹਾਂ ਵਧੀਆ ਵੀਰੇ ਪੋਲੀ।
ਚੋਣ ਚਾਣ ਨੂੰ ਠੰਡੀ ਆ ਵੀਰੇ ਹੁਣ? ਠੀਕ ਆ ਬਈ। ਅੱਛਾ, ਬੱਚੇ ਤੋਂ ਬਿਨਾਂ ਔਖਾ ਮੁੱਲ ਪੈਂਦੀ, ਕੋਈ ਨਿੰਦ ਵਿਚਾਰ ਨਹੀਂ ਨਾ?
ਹਾਂ ਵਧੀਆ ਵਧੀਆ ਵੀਰੇ। ਨਾ ਨਾ ਕੋਈ ਵੀ ਨਹੀਂ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ।
ਅੱਛਾ, ਇਹਦਾ ਰੇਟ ਬਾਈ ਫਿਰ?
ਇਹਦਾ 45,000 ਰੁਪਇਆ। ਹਾਂ ਹਾਂਜੀ ਹਾਂਜੀ।
45,000 ਰੁਪਏ, ਮਾਣ ਤਾਣ ਹੋ ਜੂ ਵਿੱਚ। ਠੀਕ ਹੈ, ਕੱਢੀ ਬਾਹਰੋਂ ਤੋਰੀ ਭਰਾ ਇਹਨੂੰ ਮਾੜਾ ਖੋਲ ਦੀ। ਲੈ ਵੀ ਮਿੱਤਰੋ, ਇਹਦਾ 45,000 ਰੁਪਿਆ ਡਿਮਾਂਡ ਆ ਕਰਮ ਵਾਲੀ ਦੀ, ਦੇਖ ਸਕਦੇ ਆ ਤੁਸੀਂ।
ਹੁਣ ਤਾਂ ਚਵਾਈ ਦਾ ਟਾਈਮ ਹੀ ਹੋਇਆ, 10 ਵਜੇ ਆ ਜਦੋਂ ਵੀਡੀਓ ਬਣਾ ਰਿਹਾ ਮੈਂ। ਟਾਈਮ ਉਹ ਜਿਹੇ ਤੇ ਮਤਲਬ ਵੀਡੀਓ ਬਣ ਰਹੀ ਉਸ ਹਿਸਾਬ ਤੇ ਜੱਜਮੈਂਟ ਕਰ ਲਿਆ ਜਾਂਦੀ। ਲੈ ਵੀ ਦੀਪਾ, ਟਾਈਮ ਦਿਖਾ ਦੀ ਮਾੜਾ ਜਿਹਾ। ਤੁਹਾਨੂੰ ਟਾਈਮ ਜਿਹੜਾ ਦਿਖਾ ਦੇਣਾ, 10:34 ਮਿੰਟ ਹੀ ਆ ਬਾਈ, ਤੇ ਉਸ ਹਿਸਾਬ ਦੇ ਆਪਦੀ ਗੱਲਬਾਤ ਕਰ ਲਿਆ ਜੀ। ਹਾਂ, ਆਹ ਵੇਖ ਲਓ ਵੀ, ਸੀਲ ਠੰਡੀ ਵਿਖਾ ਦੇ। ਨਹੀਂ ਠੀਕ ਆ ਬਾਈ, ਦੂਜਿਆਂ ਦੀ ਮਾਰਦੇ ਹੁਣ ਦੋਵਾਂ ਦੀ। ਇਹਦਾ ਪਸਮ ਹੋਣਾ ਲੱਗਦਾ ਨੇ, ਬਸ ਠੀਕ ਆ, ਰਹਿਣ ਦੇ ਕੋਈ ਨੀ। ਅੱਛਾ ਵੱਡੇ ਬਾਈ, ਇਹਦਾ 45,000 ਰੁਪਿਆ ਰੇਟ ਆ, ਉਹਦਾ 60,000। ਜੇ ਕੋਈ ਜੋੜਾ ਲੈਣ ਵਾਲਾ ਹੈ, ਮਾਣ ਤਾਨ ਖੁੱਲਾ ਡੁੱਲਾ ਕਰ ਦੇ।
ਹਾਂ, ਕਰ ਦਾਂਗੇ ਵੀਰੇ, ਕਰ ਦਾਂਗੇ।
ਠੀਕ ਆ ਬਾਈ, ਨੰਬਰ ਕਿੰਨਾ ਆ ਗਿਆ ਵੀਰੇ?
79867 23806।
ਜੀ। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
79867 23806।
ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਨਾਲ ਕਰ ਲਓ ਰਾਬਤਾ ਕਾਇਮ। ਵੀਡੀਓ 15 ਅਗਸਤ ਦੀ ਹੈ ਮਿੱਤਰੋ, ਦੇਖਦੇ ਪਏ ਜੀ।